ਚਲੋ ਜੀ, ਘਰੋਂ ਚੱਲ ਪਏ ਆਪਾਂ ਤੇ ਆਪਣੇ ਬੱਚੇ ਬੱਚੇ ਬੈਠ ਗਏ। ਦਮਨ ਥੋੜਾ ਦਮਨ ਥੋੜਾ ਜਿਹਾ ਗੁੱਸੇ ਆ, ਪਤਾ ਨਹੀਂ ਕਾਹਤੋਂ ਗੁੱਸੇ ਆ। ਤੁਸੀਂ ਤਾਂ ਲਾ ਲਈ ਸੀਟ ਬੈਲਟ ਮੈਂ।
ਉਹ ਕਹਿੰਦੇ ਤੁਸੀਂ ਆ ਵਿਚਾਲੇ ਸਮਾਨ ਕਿਉਂ ਰੱਖਿਆ ਇਹ?
ਅੱਛਾ, ਇਹਨੂੰ ਐ ਕਰੋ ਨਾ ਬੱਚੇ, ਪਿੱਛੇ ਰੱਖ ਦੋ ਐ ਸਾਈਡ ਤੇ।
ਆਪ ਤੇ ਕੰਫਰਟੇਬਲ ਹੋ ਕੇ ਬਹਿ ਜਾਂਦੇ ਨੇ।
ਦਮਨ, ਤੁਹਾਡੀ ਸਾਈਡ ਤੇ ਪਿੱਛੇ ਰੱਖੋ। ਆ ਹਾਂ, ਆ ਖੁੰਝੇ।
ਪਿੱਛੇ ਨਾ ਰੱਖੋ ਪੁੱਤ, ਦਿਖਦਾ ਨਹੀਂ ਹੈਗਾ।
ਨਹੀਂ ਨਹੀਂ, ਇਧਰੋਂ ਦਿਖ ਜੂਗਾ। ਆ ਦੇਖੋ, ਆ ਦੇਖੋ, ਦੇਖਣ ਨੂੰ ਆ ਦੇਖੋ, ਟੈਨਸ਼ਨ ਨਾ ਲਓ।
ਇਹਦੇ ਉੱਤੇ ਰੱਖ ਦੇ। ਐ ਥੋੜੀ ਦਿਖੂਗਾ।
ਹਮ। ਚਲੋ ਜੀ, ਘਰੋਂ ਨਿਕਲ ਚੁੱਕੇ ਆਪਾਂ।
ਇੱਥੇ ਮੱਝਾਂ ਰਾਣੀਆਂ ਇੱਥੇ ਰੱਖ ਦੇ ਚਲੋ।
ਲੜਾਈ ਹੋ ਰਹੀ ਹੈ। ਵਾਹਿਗੁਰੂ ਸੱਚਾ ਪਾਤਸ਼ਾਹ ਤੇਰੇ ਆਸਰਾ। ਚਲੋ, ਤੇ ਅਸੀਂ ਜਾ ਰਹੇ ਹਾਂ ਬਾਏ ਮਲੇਰਕੋਟਲਾ ਹੋ ਕੇ।
Please fasten your seatbelt.
ਦੱਸੋ ਤਾਂ ਰੂਟ ਕਿਹੜੇ ਕਿਹੜੇ ਆਉਣਗੇ?
ਧੂਰੀ, ਮਲੇਰਕੋਟਲਾ, ਲੁਧਿਆਣਾ, ਜਲੰਧਰ।
ਹੂੰ
ਮਹਿਤਾ ਮਹਿਤਾ ਮਹਿਤਾ।
ਫਤਿਹ ਹੁੰਦਾ ਨਾ, ਉਹ ਫਤਿਹ ਨੇ ਇੱਥੋਂ ਦੀ ਨਿਕਲਣਾ ਸੀ, ਪਾਪਾ ਮੈਂ ਇੱਥੋਂ ਦੀ ਨਿਕਲਣਾ, ਇੱਥੋਂ ਦੀ ਨਿਕਲਣਾ।
ਸੀਟ ਬੈਲਟ ਪਾ ਲਓ ਯਾਰ,
ਪਾ ਲੈਣਾ, ਕੋਈ ਨਾ, ਮੈਂ ਪਾਨੀ ਆ ਦੋ ਮਿੰਟ, ਮੈਂ ਵੀਡੀਓ ਸ਼ੂਟ ਕਰ ਰਹੀ ਹਾਂ, ਮੈਂ ਪਾਨੀ ਆ।
ਇਹਨੇ ਬੋਲੀ ਜਾਣਾ।
ਚਲੋ ਜੀ, ਮੈਂ ਪਹਿਲਾਂ ਸੀਟ ਬੈਲਟ ਪਾ ਲਾਂ, ਫਿਰ ਮਿਲਦੇ ਆਪਾਂ। ਮੇਰੀ ਵਾਚ ਨਹੀਂ ਲੱਭੀ ਯਾਰ, ਮੈਨੂੰ ਨਵੀਂ ਲੈ ਦਿਓ।
ਚੁੱਪ ਕਰ ਜਾ।
ਚਲੋ ਜੀ, ਰਾਹ 'ਚ ਜ਼ਿਆਦਾ ਧੁੰਦ ਨਹੀਂ ਹੈਗੀ, ਪਰ ਜਿੱਥੇ ਖਾਲੀ ਜਿਹਾ ਜਿਵੇਂ ਖੇਤਾਂ ਜਿਹਾ ਵਾਲਾ ਰੋਡ ਆ ਜਾਂਦਾ, ਉੱਥੇ ਧੁੰਦ ਹੈ।
ਬਾਕੀ ਯਾਰ ਮੌਸਮ, ਟਾਈਮ ਵੀ ਸਵਾ ਦਸ ਦੇ ਆਸ-ਪਾਸ ਹੋ ਗਿਆ ਨਾ, ਇਹਨੂੰ ਪਤਾ।
ਹੂੰ ਅਸੀਂ ਤਾਂ ਹੀ ਲੇਟ ਨਿਕਲੇ ਸੀ ਇਸੇ ਕਰਕੇ ਹੀ ਕਿ ਟਾਈਮ ਇੱਥੇ ਟਾਈਮ ਆ ਰਿਹਾ, ਕਿੱਥੇ ਆ ਰਿਹਾ ਟਾਈਮ?
ਹਾਂ, ਇਹ ਉਰੇ ਕਿਤੇ ਦੇਖਿਆ ਸੀ ਯਾਰ, ਉਹ ਸੀਗਾ ਦਾ ਸੈੱਟ ਤਾਰਾ ਇੱਥੇ ਕਿਤੇ ਦੇਖਿਆ ਸੀ।
ਉਹ ਉੱਪਰ ਆ ਰਿਹਾ, ਉਹ ਉੱਪਰ ਆ ਰਿਹਾ। ਆ ਸੀ ਆ ਸੀ ਆ ਸੀ। ਨਵੀਂ ਗੱਡੀ ਦਾ ਨਾ ਭੇਤ ਨਹੀਂ ਹੈਗਾ ਅਵਤਾਰ ਨੂੰ ਅਜੇ। ਕੁਲਵਿੰਦਰ ਨੂੰ ਤਾਂ ਭੇਤ ਆ ਗਿਆ, ਤੁਹਾਨੂੰ ਨਹੀਂ ਆਇਆ
ਹੂੰ
ਨਾ। ਮੈਂ ਫੋਨ ਕੀਤਾ ਅਮਨ ਨੂੰ, ਮੈਂ ਕਿਹਾ ਫਤਿਹ ਨੂੰ ਵੀਡੀਓ ਕਾਲ ਲਾ ਕੇ ਦਿਖਾਉਂਦੇ ਆ ਕਿ ਅਸੀਂ ਕਿੱਥੇ ਪਹੁੰਚ ਗਏ। ਤੇ ਸਾਡੇ ਪਿੱਛੇ ਨਾ ਬੰਦੇ ਛੱਡੇ ਹੋਏ ਸੀ ਅਮਨ ਹੋਰਾਂ ਨੇ, ਉਹਨਾਂ ਨੇ ਸਾਡੀ ਵੀਡੀਓ ਬਣਾ ਕੇ ਅਮਨ ਹੋਰਾਂ ਨੂੰ ਪਹੁੰਚਾਤੀ। ਤੇ ਕੁਲਵਿੰਦਰ ਨੇ ਫੋਨ ਚੱਕਿਆ ਤੇ ਕੁਲਵਿੰਦਰ ਮੈਨੂੰ ਕਹਿੰਦਾ ਕਿ ਅਸੀਂ ਤੁਹਾਡੇ ਪਿੱਛੇ ਹੀ ਆ, ਮੈਂ ਤੁਹਾਨੂੰ ਵੀਡੀਓ ਭੇਜਣਾ। ਤੇ ਜਦੋਂ ਅਸੀਂ ਵੇਖੀ ਆਪਣੀ ਗੱਡੀ ਦੀ ਵੀਡੀਓ ਤੇ ਉਹ ਕੁਲਵਿੰਦਰ ਦੇ ਕੋਈ ਦ- ਦੋਸਤ ਸੀ, ਉਹ ਲੰਘ ਕੇ ਗਏ। ਮੈਂ ਦਮਨ ਕਹਿੰਦੀ, ਮੰਮਾ ਬੜਾ ਧਿਆਨ ਨਾਲ ਵੇਖ ਕੇ ਗਏ ਨੇ ਗੱਡੀ 'ਚ। ਫਿਰ ਕੁਲਵਿੰਦਰ ਨੇ ਦੱਸਿਆ, ਕਹਿੰਦਾ ਉਹ ਜਾਂਦੇ ਪਏ ਹਨ, ਉਹ ਕਹਿੰਦੇ ਕਿ ਤੁਹਾਡੀ ਗੱਡੀ ਇੱਥੇ ਫਿਰਦੀ ਪਈ ਐ ਇਸ ਟਾਈਮ, ਇਹ ਕਿੱਧਰ ਚੱਲੀ ਏ? ਚਲਿਏ, ਅਹ ਲਾਓ ਗਾਣੇ ਫਿਰ, ਗਾਣੇ ਗੁਣੇ ਲਾਓ, ਬੱਚੇ ਇੰਜੋਏ ਕਰਨ ਫਿਰ।
ਮੈंने ਕੀ ਲਾਉਣਾ, ਪਿੱਛੇ ਲਾ ਲਓ ਜਿੰਨੇ ਲਾਉਣੇ।
ਲਾਓ ਭਾਈ ਲਾਓ, ਕਰੋ ਕਰੋ।
ਲਾ ਰਿਹਾ। ਮਿਲਦੀ ਲੂਪ ਛੱਡ ਗਈ ਟੌਪ ਪਾਉਣੀ ਏ ਸੂਟ ਸੋਚਣੇ ਪਾਉਂਦਾ ਸੋਬਰ ਨੀ ਤੇ ਲੈਨੀ ਆ ਸੁਪਨੇ ਤੇ ਨੀਂਦ ਅੜਾਉਂਦੀ।
ਚਲੋ ਜੀ, ਲੁਧਿਆਣੇ ਅਸੀਂ ਪਹੁੰਚਣ ਵਾਲੇ ਆ।
Continue on Ludhiana, Malerkotla Road for two kilometers.
ਮੈਨੂੰ ਲੱਗਦਾ ਅੱਧੇ ਪੌਣੇ ਘੰਟੇ ਤੱਕ ਲੁਧਿਆਣੇ ਪਹੁੰਚਣ ਵਾਲੇ ਆ ਅਸੀਂ। ਔਰ ਗਿੱਲਾਂ ਪਹੁੰਚ ਗਏ ਆਪਾਂ? ਪਤਾ
ਪਤਾ ਨਹੀਂ ਕਿੱਥੇ ਪਹੁੰਚ ਗਏ।
ਪਤਾ ਕੁਛ ਨਹੀਂ ਹੈਗਾ। ਤੇ ਇਧਰ ਮੈਪ ਲਾ ਰੱਖਿਆ,
ਤੂੰ ਮੈਂ ਕਰਾਂਗੀ ਸੈੱਟ। ਬਸ ਆਈ ਜਾਊਗਾ।
ਪਤਾ ਕਿਸੇ ਨੂੰ ਨਹੀਂ ਹੈਗਾ ਅਸੀਂ ਕਿੱਥੇ ਪਹੁੰਚੇ ਆ। ਹੈ
ਦੇਖਣਾ ਜ਼ੂਮ ਕਰਕੇ।
ਪਾਪਾ ਦੇਖ ਰਹੇ ਨੇ ਮੈਪ।
ਅੱਗੇ ਸ਼ਹਿਰ ਆਊਗਾ ਨਾ, ਉੱਥੇ ਦੇਖ ਪਤਾ ਲੱਗ।
Okay okay.
ਦਫ਼ਤਰ ਚੋਂ ਛੁੱਟੀ ਲਈ ਹੋਈ ਹੈ ਤਾਂ ਨੇ ਆਫਿਸ ਚੋਂ ਛੁੱਟੀ ਲਈ ਹੋਈ ਹੈ, ਪਰ ਫਿਰ ਵੀ ਇੰਨੇ ਫੋਨ ਆਉਂਦੇ ਪਏ, ਇੰਨੇ ਫੋਨ ਆਉਂਦੇ ਪਏ, ਪੁੱਛੋ ਨਾ।
ਆਪਾਂ ਕਿੱਧਰ ਆ ਗਏ ਆਪਾਂ?
ਤੇ ਫੋਨ ਤੇ ਫੋਨ।
ਪਹਾੜਾਂ ਪਾ ਐ ਲਈ ਪਹਾੜਾਂ ਚ ਆ ਗਏ।
ਪਹਾੜਾਂ 'ਚ ਆ ਗਏ ਆਪਾਂ ਤਾਂ। ਇਹ ਕਿਹੜਾ ਫਲਾਈਓਵਰ ਆ?
ਆਪਾਂ ਕਿੱਧਰ ਆ ਗਏ ਆਪਾਂ?
ਇਹ ਕਿਹੜਾ ਫਲਾਈਓਵਰ ਆ?
ਖੜ ਜਾ ਇੱਕ ਮਿੰਟ ਯਾਰ, ਲੁਧਿਆਣੇ ਦਾ
ਗਲਤ ਆ ਗਏ ਆਪਾਂ।
ਇਹਦੇ ਆਸਰੇ ਨਾ ਜਾਇਆ ਕਰੋ ਗੂਗਲ ਦੇ, ਇਹ ਗਲਤ ਪਹੁੰਚਾ ਦਿੰਦਾ ਜੇ। ਮੈਨੂੰ ਨੀ ਲੱਗਦਾ ਇਹ ਸਹੀ ਹੈ।
In two hundred Mittal Road.
ਇਹ ਤਾਂ ਮੈਨੂੰ ਲੱਗਦਾ ਬਾਹਰੋਂ ਬਾਹਰ ਲੈ ਜੂ।
ਫਿਰ ਮੈਂ ਤਾਂ ਉਹੀ ਤਾਂ ਕਹਿ ਰਹੀ ਹਾਂ, ਆਪਾਂ ਗਲਤ ਆ ਗਏ। ਤੁਸੀਂ ਇੱਥੇ ਕਿਉਂ ਚੜਾਤੀ ਗੱਡੀ?
ਤੁਸੀਂ ਪੁੱਛ ਲਓ ਪਾਪਾ ਕਿਸੇ ਨੂੰ, ਮੈਂ ਤਾਂ ਕਹੀ ਗਈ ਪਿੱਛੇ ਹੀ, ਮੈਂ ਕਿਹਾ ਦੇਖ ਲਓ।
ਹੂੰ ਪਾਪਾ ਨੇ ਗੱਲ ਕਰਦੇ ਕਰਦੇ ਫੋਨ 'ਚ ਤੇ ਗੱਡੀ ਉੱਪਰ ਚੜਾਤੀ ਤੇ ਫਲਾਈਓਵਰ।
ਅਰੇ ਨਹੀਂ, ਉਹ ਮੋੜ ਦਿਖਾ ਰਹੀ ਹੈ, ਉੱਪਰ ਚੜਨਾ, ਥੱਲੇ ਵੀ ਰਸਤਾ ਸੀਗਾ ਇੱਕ।
Take the next left at Hero Bakery Chowk onto Satpal
ਹੁਣ ਆਪਾਂ ਨੇ
ਉਤਰ
Mittal Road,
ਪਿੱਛੇ ਕਿੱਧਰੋਂ?
ਰਿਹਾ, ਉਤਰ ਰਿਹਾ।
then turn right.
ਚਲੋ ਠੀਕ ਆ, ਚਲੋ ਜੀ, ਦੇਖਦੇ ਹਾਂ ਕਿੱਥੇ ਪਹੁੰਚਦੇ ਆਪਾਂ। ਇਹ ਜਿਵੇਂ ਮੀਂਹ ਪਿਆ ਇੱਥੇ ਕਿ ਵੈਸੇ ਹੀ ਲੱਗਦਾ।
ਆ ਦੇਖ,
ਰੋਡ ਦੂਸਰਾ। ਚਲੋ ਜੀ, ਲੁਧਿਆਣੇ ਐਂਟਰ ਕਰ ਗਏ ਆਪਾਂ ਤੇ ਦੇਖੋ ਆਹ ਜਿਹੜਾ, ਹਾਂ, ਬਹੁਤ ਸਾਫ ਸੁਥਰਾ ਆਹ ਏਰੀਆ ਹਨਾ, ਬਹੁਤ ਵਧੀਆ ਲੱਗ ਰਿਹਾ।
ਲੁਧਿਆਣਾ ਐ ਲੱਗ ਰਿਹਾ ਚੰਡੀਗੜ੍ਹ ਲੱਗ ਰਿਹਾ। ਹੂੰ
ਤੇ ਐਂ ਲੱਗਦਾ ਜਿਵੇਂ ਮੀਂਹ ਵੀ ਪਿਆ ਕਿ ਪਤਾ ਨਹੀਂ ਤਰੇਲ ਹੀ ਪਈ ਹੈ ਧੁੰਦ ਜੇ ਦੀ। ਸਿੰਮੂ ਨੂੰ ਬਹੁਤ ਪਸੰਦ ਆਇਆ ਲੁਧਿਆਣਾ।
ਇਹ ਇੱਕ ਇੱਕ ਪਾਸਾ ਆ ਇਹ ਲੁਧਿਆਣੇ ਦਾ ਜਿੱਥੇ
ਸਿਮਰਨ,
ਪਾਸ ਆਇਆ
ਥੋੜਾ ਜਿਹਾ ਵਧੀਆ ਇਹ।
ਹਾਂ ਹਾਂ,
ਕੈਨਮ ਅਬਰੋਡ ਪਿਆ।
ਹਾਂ,
ਤੇ ਸਿੰਮੂ ਕਹਿੰਦੀ ਮੰਮਾ ਲੁਧਿਆਣਾ ਹੀ ਬਹੁਤ ਸੋਹਣਾ, ਚੰਡੀਗੜ੍ਹ ਵਰਗਾ ਲੱਗ ਰਿਹਾ। ਤੇ ਦਮਨ ਕਹਿੰਦੀ ਕਿ ਇਹ ਤਾਂ ਬਾਹਰਲਾ ਮੁਲਕ ਲੱਗਦਾ ਪਿਆ ਹੈ। ਦਮਨ, ਕਿਹੜਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿਹੜਾ?
ਹੂੰ। ਸਭ ਸਾਰਾ ਹੀ ਲੱਗ ਰਿਹਾ, ਇੱਕੋ ਜਿਹੇ ਤਾਂ ਹੁੰਦੇ ਨੇ।
ਸਾਰਾ ਹੀ ਲੱਗ ਰਿਹਾ। ਲਓ ਜੀ, ਬੱਚਾ ਸਾਡੇ ਨੂੰ ਲੁਧਿਆਣਾ ਪਸੰਦ ਆ ਗਿਆ।
ਮੈਂ ਕਿਹਾ ਉਹ ਆ ਗਿਆ ਸਾਹਮਣੇ ਫਿਰੋਜ਼ਪੁਰ ਰੋਡ ਹੈ।
ਚਲੋ ਜੀ, ਅਸੀਂ ਜਾਣਾ ਫਿਰੋਜ਼ਪੁਰ ਰੋਡ। ਗਾਈਜ਼, ਅਸੀਂ ਚੱਲੇ ਆਂ ਵਾਪਸ ਹੁਣ ਤੇ ਅਸੀਂ ਜਾਣਾ ਜੀ। ਹੁਣ ਅਸੀਂ ਚੱਲੇ ਆਂ ਜੀ ਲੁਧਿਆਣੇ। ਸਾਡੇ ਚਾਹਣ ਵਾਲੇ ਨੇ, ਸਾਡੇ ਸਬਸਕ੍ਰਾਈਬਰ ਨੇ, ਸਾਡੀਆਂ ਭੈਣਾਂ ਨੇ, ਤੇ ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਆਉਣਾ, ਦੋ ਚਾਰ ਦਿਨ ਪਹਿਲਾਂ ਗੱਲ ਹੋਈ ਸੀ ਤੇ ਉਹ ਕਹਿੰਦੇ ਕਿ ਜ਼ਰੂਰ ਆ ਕੇ ਜਾਓ। ਤੇ ਹੁਣ ਅਸੀਂ ਉੱਧਰ ਜਾ ਰਹੇ ਹਾਂ, ਫਸਟ ਟਾਈਮ ਜਾ ਰਹੇ ਹਾਂ। ਲੋਕੇ ਇੱਥੇ ਲਾ ਰੱਖਿਆ ਗੂਗਲ ਮੈਪ ਤੇ ਲੋਕੇਸ਼ਨ, ਦੇਖਦੇ ਹਾਂ ਪਹੁੰਚਦੇ ਹਾਂ ਸਹੀ ਕਿ ਨਹੀਂ। ਵੈਸੇ ਉਹਨਾਂ ਦਾ ਰਸਤਾ ਦੱਸਿਆ ਸਿੱਧਾ ਸਿੱਧਾ, ਤੇ ਮਿਲਦੇ ਹਾਂ ਜਾ ਕੇ ਆਪਾਂ ਉਹਨਾਂ ਨੂੰ। ਜੇ ਉੱਥੇ ਵਲੌਗ ਵਲੌਗ ਚ ਆਉਣਾ ਚਾਹੇ ਤਾਂ ਫਿਰ ਜ਼ਰੂਰ ਵਲੌਗ ਬਣਾਵਾਂਗੇ, ਨਹੀਂ ਤਾਂ ਫਿਰ ਆਪਾਂ ਤੇ ਵਲੌਗ ਕੰਟੀਨਿਊ ਕਰਾਂਗੇ। ਠੀਕ ਹੈ ਜੀ। ਹਾਂਜੀ, ਬਸ ਸਾਹਿਬ,
ਬਸ ਕਿਆ ਬਾਸੀ ਸਾਹਿਬ, ਕੁਛ ਨਹੀਂ ਬਾਸੀ ਸਾਹਿਬ।
ਬਾਸੀ ਸਾਹਿਬ ਦਾ ਪੂਰਾ ਜਿਹੜਾ ਫੋਕਸ ਹੈ ਨਾ ਗੱਡੀ ਤੇ ਡਰਾਈਵਿੰਗ ਤੇ ਹੈ ਕਿ ਪੂਰੀ ਡਰਾਈਵਿੰਗ ਜਿਹੜੀ ਧਿਆਨ ਨਾਲ ਕਰਨੀ ਹੈ। ਲੁਧਿਆਣਾ ਹੀ ਬੜਾ ਸੋਹਣਾ ਲੱਗਣ ਡਿਆ ਹਨਾ ਸਿਮਰਨ, ਹਨਾ?
ਹੂੰ।
ਅਸੀਂ ਆਏ ਵੀ ਕਾਫੀ ਟਾਈਮ ਬਾਅਦ ਹਨਾ।
ਇਹ ਮਾਡਲ ਟਾਊਨ ਏਰੀਆ ਇਹ।
Touchstone ਕੈਨਮ, ਉਰੇ ਕੈਨਮ ਕਿੰਨਾ ਵੱਡਾ ਹੈ ਨਾ।
model town area, ਹਾਂ ਆਹ ਦੇਖੋ ਮਾਡਲ ਟਾਊਨ। ਹੂੰ ਉਹ ਦੇਖੀ ਕਾਲੀ ਬਿਲਡਿੰਗ ਦੇ।
ਹੂੰ
ਨਵੀਨ ਭਾਰਤ ਫਰਨੀਚਾਈਜ਼
ਟ੍ਰੈਫਿਕ, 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 ਲੁਧਿਆਣੇ ਦਾ ਟ੍ਰੈਫਿਕ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਟ੍ਰੈਫਿਕ ਹੈ ਭਾਈ ਲੁਧਿਆਣੇ 'ਚ।
On Pakhowal Road, Pakhowal Jodhan Road.
ਇਹ ਤਾਂ ਪਹਾੜਾਂ ਵਾਲਾ ਜਿਹੜੀ ਗੁਫਾ ਨਹੀਂ ਹੁੰਦੀ, ਉਹ ਆ ਗਈ ਇਹ। ਉਹ ਤੇਰੀ,
ਮੈਂ ਇਹ ਦੇਖ ਰਿਹਾ ਵੀ ਯਾਰ, ਮੈਂ ਇਹ ਦੇਖਿਆ ਕਿੰਨਾ ਕਿ ਯਾਰ ਡਿਵੈਲਪ ਕਰ ਲਿਆ ਨਾ ਇਹ।
ਹਾਂ, ਲੁਧਿਆਣਾ ਬਹੁਤ ਨਹੀਂ
ਆਪਾਂ ਇੱਧਰ ਮੈਂ ਕਦੀ ਆ ਕੇ ਦੇਖਿਆ ਹੀ ਨਹੀਂ ਇੱਧਰ ਆ ਕੇ।
Turn left onto Canal Road, Model Town Extension Road.
ਤਾਂ ਕਹਿੰਦੇ ਹੁੰਦੇ Ludhiana ਗੰਦਾ ਏ, ਕੋਈ ਨਹੀਂ ਗੰਦਾ ਹੈਗਾ, ਬਹੁਤ ਸਾਫ ਸੁਥਰਾ ਇਹ। ਖੱਬੇ ਮੁੜਨਾ ਹਨਾ ਆਪਾਂ ਨੇ।
ਅੱਗੇ ਚੜ ਕੇ ਮੁੜਨਾ।
ਮੰਮਾ ਹੁਣੀ ਗਏ ਨੇ ਫਰੂਟ ਲੈਣ ਹੁਣ। ਪਾਪਾ ਪਤਾ ਨਹੀਂ ਕਿੱਥੇ ਨੇ, ਪਾਪਾ ਉੱਧਰ ਚਲੇ ਗਏ, ਉਹ ਸੀਗੇ ਪਾਪਾ।
ਲਓ ਜੀ, ਪਹੁੰਚ ਗਏ ਹਾਂ ਅਸੀਂ ਆਪਣੇ ਸਬਸਕ੍ਰਾਈਬਰਾਂ ਦੇ ਘਰੇ, ਆਪਣੀ ਫੈਮਿਲੀ ਦੇ ਘਰੇ। ਤੇ ਇੱਧਰ ਸਿਮਰਤ ਦਮਨ ਤੇ ਇੱਧਰ ਬਾਸੀ ਸਾਹਿਬ। ਦਿਲ ਵੀ ਨਹੀਂ ਕਰਦਾ ਕਈ ਵਾਰ ਖਾਣ ਨੂੰ।
ਦੇਖੋ, ਵੀਡੀਓ ਦੇਖ ਕੇ
ਸੋਹਣੀ ਗੱਲ ਕਰੋ, ਅਗਲਾ ਵੀ ਖੁਸ਼ ਹੋਵੇ, ਹਨਾ?
ਹਾਂ,
ਕਮੈਂਟ ਵੀ ਕੀਤਾ, ਉਹ ਵੀ ਨੈਗੇਟਿਵ ਕੀਤਾ, ਤੇ ਗਲਤ ਹੈ ਇਹ।
ਹਾਂ।
ਤੇ ਲਓ ਜੀ, ਅਸੀਂ ਪਹੁੰਚ ਗਏ ਆਪਣੇ ਫੈਮਿਲੀ ਮੈਂਬਰ ਦੇ ਘਰੇ। ਸਬਸਕ੍ਰਾਈਬਰ ਕਹਿਣ ਨੂੰ ਦਿਲ ਨਹੀਂ ਕਰਦਾ ਇਹਨਾਂ ਨੂੰ, ਹਨਾ? ਤੇ ਇਹ ਸਾਡੇ ਵੀਡੀਓਜ਼ ਦੇਖਦੇ ਨੇ ਲੁਧਿਆਣੇ ਤੋਂ, ਤੇ ਅਸੀਂ ਮਾਡਲ ਟਾਊਨ ਲੁਧਿਆਣਾ ਪਹੁੰਚੇ ਹਾਂ ਤੇ ਫਸਟ ਟਾਈਮ ਹੀ ਅਸੀਂ ਇਹਨਾਂ ਦੇ ਘਰ ਆਏ ਹਾਂ। ਸਿੱਧਾ ਸਿੱਧਾ ਰਸਤਾ, ਕੋਈ ਸਾਨੂੰ ਐ ਲੱਗਿਆ ਵੀ ਬੜਾ ਔਖਾ ਹੈ, ਪਤਾ ਨਹੀਂ ਕਿੱਧਰੋਂ ਘੁੰਮ ਘੁਮਾ ਕੇ ਜਾਣਾ ਹੈ, ਤੇ ਬਹੁਤ ਵਧੀਆ ਲੱਗਿਆ।
ਨਹੀਂ ਨਹੀਂ ਨਹੀਂ। ਹਾਂ।
ਤੇ ਚਾਹ ਪਾਣੀ ਪੀ ਰਹੇ ਹਾਂ, ਤੁਸੀਂ ਵੀ ਇੰਜੋਏ ਕਰੋ ਨਾਲ ਚਾਹ ਪਾਣੀ।
ਹਾਂਜੀ ਹਾਂਜੀ।
ਤਾਜ ਨੂੰ ਮਿਸ ਕਰ ਰਹੇ ਹਾਂ, ਤਾਜ ਨਹੀਂ ਆਈ। ਤਾਜ ਹੁਣ ਵੀਡੀਓ ਦੇਖ ਕੇ ਹੁਣ ਤੂੰ ਦੇਖਣਾ ਹੈ, ਆਉਣਾ ਚਾਹੀਦਾ ਸੀ ਤੈਨੂੰ ਸਾਨੂੰ ਮਿਲਣਾ।
ਹੁਣ ਤੁਸੀਂ ਸਾਰੇ ਆਓਗੇ ਨਾ, ਫਿਰ ਤਾਜ ਨੂੰ ਸੱਦਾਂਗੇ।
ਚਲੋ ਠੀਕ ਹੈ, ਫਿਰ ਤਾਜ ਨੂੰ ਬੁਲਾਇਓ, ਹਨਾ? ਤੂੰ ਪੀ ਲਈ ਆਪਾਂ ਤੇ ਹੁਣ ਯਾਦ ਆਇਆ ਕਿ ਇੰਨਾ ਕੁਝ ਖਾਲੀ ਕਰਤਾ ਪਲੇਟਾਂ, ਪਤਾ ਨਹੀਂ ਕੀ ਕੀ ਖਾ ਕੇ, ਤੇ ਵੀ ਵਲੌਗ ਬਣਾਇਆ ਨਹੀਂ ਹੈਗਾ। ਲੋ ਆਪਾਂ ਘਰ ਦੇਖਦੇ ਹਾਂ, ਫਸਟ ਟਾਈਮ ਆਏ ਆ।
ਹਾਂਜੀ, ਆ ਮੇਰੇ ਬੇਟੇ ਦਾ ਰੂਮ ਹੈ।
ਅੱਛਾ, ਤੁਹਾਡੇ ਬੇਟੇ ਦਾ ਰੂਮ ਹੈ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਉਹ ਪੁਰਾਣਾ ਉਹ ਰੇ ਅੱਛਾ, ਇੱਥੇ ਹੁੰਦੇ ਵੀਡੀਓ ਕਾਲਾਂ ਦੇ ਜਦੋਂ, ਠੀਕ ਹੈ ਕਰਨਾ ਵਾ।
ਹਾਂ ਹਾਂ, ਮੈਂ ਇੱਥੇ ਹੀ ਹੁੰਦੀ ਸਾਰਾ ਦਿਨ। ਹਾਂ
ਤੇ ਇੱਥੇ ਬਹਿ ਕੇ ਅਸੀਂ ਵੀਡੀਓ ਕਾਲ ਤੇ ਗੱਲਾਂ ਕਰਦੇ ਆ ਕਿ ਹਾਂ ਕੀ ਕਰ ਰਹੇ, ਮੈਂ ਬਹਿ ਗਈ, ਮੈਂ ਪੈ ਗਈ, ਮੈਂ ਉੱਠ ਗਈ।
ਹਾਂ, ਇੱਧਰ ਵਾਸ਼ਰੂਮ ਹੈ।
ਅੱਛਾ, ਇੱਧਰ ਅਟੈਚ ਵਾਸ਼ਰੂਮ। ਆ ਪਾਪਾ ਨੂੰ ਬੁਲਾ। ਕਮਰੇ ਨਿੱਘੇ ਨੇ ਯਾਰ।
ਵੀ ਪਾਪਾ ਨੂੰ।
ਹੈ ਨਾ, ਮੇਰਾ ਰੂਮ ਤਾਂ ਬਹੁਤ ਨਿੱਘਾ ਹੈ।
ਹਾਂ, ਆਹ ਤਾਂ ਬੜਾ ਨਿੱਘਾ ਹੈ ਹਨਾ, ਇੱਥੇ ਬਿਲਕੁਲ ਹਵਾ ਹੁਵਾ ਨਹੀਂ ਨਾ ਪੈਂਦੀ।
ਹਾਂ।
ਅੱਛਾ, ਇਹ ਵਿੰਡੋ ਬਾਹਰ,
ਫਿਰ ਪਰਦੇ ਕਰਟਨ ਵਗੈਰਾ ਅੱਗੇ ਨੇ ਨਾ।
ਹਾਂਜੀ, ਇਹ ਬਾਹਰ ਫਰੰਟ ਦੇਖਦਾ ਇੱਥੋਂ।
ਅੱਛਾ ਫਰੰਟ ਦੇਖਦਾ ਇੱਥੋਂ, ਠੀਕ ਹੈ ਠੀਕ ਹੈ। ਓਕੇ, ਦਰਵਾਜ਼ਾ ਵੀ ਠੀਕ।
ਹਾਂ, ਇਹ ਮੈਂ ਕੈਮਰਾ ਲਾਇਆ ਹੋਇਆ ਆਪਦੇ ਰੂਮ 'ਚ।
ਬਸ
ਤੁਸੀਂ ਮੈਂ ਕਹਿ ਲਈ ਤੂੰ ਸਾਰੇ ਮੋਨੀਟਰਿੰਗ ਵਾਲਾ ਹੱਥ ਬਹਿ ਕੇ ਅੰਦਰ ਕਰੀ ਜਾਂਦੇ ਹੋ।
ਇੱਥੇ ਬਹਿ ਕੇ ਦੇਖਦੀ ਹਾਂ ਵੀ ਕਿਚਨ 'ਚ ਕੀ ਹੋ ਰਿਹਾ।
ਇਹ ਇਹਦਾ ਦੇਖੋ, ਹਾਂ
ਬਾਹਰੋਂ ਤਾਂ ਵਿਊ ਹੀ ਬਹੁਤ ਘੈਂਟ ਨਜ਼ਰ ਆਉਂਦਾ ਇਹਦਾ।
ਹਾਂ, ਬਹੁਤ ਸੋਹਣਾ ਹੈ।
ਇਹ ਮੈਂ ਦੇਖਿਆ, ਇਧਰੋਂ ਦੇਖੋ, ਉਧਰ ਦਾ ਦਰਵਾਜ਼ਾ।
ਬਹਿ ਜਾਓ ਸੋਨੂ, ਥੋੜੀ ਦੇਰ ਬੈਠੋ।
ਯਾਰ ਲੇਟ ਨਾ ਹੋ ਜੀ। ਆ ਇੱਧਰ ਹੀਟਰ ਵੀ ਲੱਗਾ ਯਾਰ, ਤਾਂ ਹੀ ਤਾਂ ਨਿੱਘਾ ਏ, ਤਾਂ ਹੀ ਨਿੱਘਾ ਏ,
ਓ ਵਾਓ,
ਬਹਿ ਜਾਓ ਦੋ ਮਿੰਟ, ਆ ਜਾਓ।
ਤਾਂ ਹੀ ਨਿੱਘਾ ਦਾ ਤਾਰਾ। ਦੇਖੋ ਬੈੱਡ ਦੇ ਦਾਜ ਦੇ ਨੇ।
ਪੈਂਤੀ ਲਿਖਾਈ ਹੈ।
ਅੱਛਾ, ਇੰਨੇ ਪੁਰਾਣੇ ਹੈ।
ਹਾਂ ਹਾਂ, ਪਾਲਿਸ਼ ਪੂਲਿਸ਼ ਕਰਵਾ ਲੈਂਦੇ ਹੋਣਗੇ ਨਾ।
ਆ ਮੇਰਾ ਰੂਮ ਸੀ ਜੀ ਪਹਿਲਾਂ ਵਿਆਹ ਤੋਂ ਬਾਅਦ, ਫਿਰ ਮੈਂ ਇਹਨੂੰ ਦੇਤਾ।
ਅੱਛਾ।
ਹੁਣ ਇਹ ਚ ਵਾਸ਼ਰੂਮ ਨਹੀਂ ਹੈਗਾ, ਫਿਰ ਉਹ ਅਗਲੇ ਚ ਸ਼ਿਫਟ ਹੋ ਗਿਆ ਸੀਗਾ।
ਹੂੰ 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 ਹੂੰ।
ਓਕੇ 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 ਓਕੇ, ਹਾਂ ਠੀਕ ਹੈ, ਸਹੀ ਗੱਲ ਹੈ, ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਣ ਵਧੀਆ ਲੱਗਦਾ ਹਨਾ।
ਹੂੰ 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 ਆ ਜਾਓ, ਇੱਧਰੋਂ ਚੱਲਦੇ ਹਾਂ।
ਇੱਕ ਚੀਜ਼ ਹੋਰ ਆ ਤੁਹਾਨੂੰ, ਅਗਰ ਆਪਾਂ ਜਿਵੇਂ ਆਪਾਂ ਦੇਖਦੇ ਆ ਨਾ ਤਾਂ ਆਪਾਂ ਨੂੰ ਵੀ ਆਈਡੀਆ ਹੁੰਦਾ,
ਪਹਿਲਾਂ ਮੰਮੀ ਦੇ ਰੂਮ ਚ ਨਿਕਲ ਜਾਈਏ ਆਪਾਂ। ਆ ਜਾਓ, ਮੰਮੀ ਵਾਲੇ ਚ ਨਿਕਲ ਜਾਂਦੇ, ਉਹਨਾਂ ਨੂੰ ਮਿਲ
ਆ ਜਾਓ।
ਆਪਾਂ ਨੂੰ ਵੀ ਆਈਡੀਆ ਹੁੰਦਾ ਕਿ
ਲੈਂਦੇ।
ਹਾਂ, ਆਪਾਂ ਕਿਵੇਂ ਹਨਾ ਉਹ ਕਰਾਂਗੇ।
ਇਨ ਫਿਊਚਰ ਆਪਾਂ ਨੇ ਬਣਾਉਣਾ ਹੈ ਤਾਂ
ਹਾਂ,
ਹਾਂ,
ਕੀ ਕੀ ਗੱਲਾਂ ਦਾ ਖਿਆਲ ਰੱਖਣਾ।
ਸਾਡੀ ਪਤਾ ਕਿੰਨੀ ਚਾਲੀ ਸਾਲ ਪੁਰਾਣੀ ਕੋਠੀ ਹੈ।
ਇਹ ਸਾਡੇ ਢਿੱਲੋਂ ਸਾਹਿਬ ਦੀਦੀ ਆਪਣੇ ਰੂਮ ਦਾ ਹੋਮ ਟੂ ਹੋਮ ਟੂਰ ਕਰਵਾ ਰਹੇ।
ਦੱਸੋ, ਚਾਲੀ ਸਾਲ ਪੁਰਾਣੀ ਕੋਠੀ ਹੈ ਔਰ ਕਿਵੇਂ ਮੇਨਟੇਨ ਕੀਤੀ ਹੋਈ ਹੈ
ਕਿੰਨੇ ਕਿੰਨੀ?
ਚਾਲੀ।
ਚਾਲੀ ਸਾਲ।
ਅੱਛਾ,
ਜੀ, ਸਤਿ ਸ਼੍ਰੀ ਅਕਾਲ।
ਸੱਚੀ ਸੌਂ ਲੱਗੇ।
ਕੀ ਕਹਿ ਰਹੇ ਹੋ?
ਆਹ ਸਰਵੈਂਟ ਰੂਮ ਇੱਧਰ।
ਅੱਛਾ ਅੱਛਾ।
ਰੈਨੋਵੇਟ ਤੁਸੀਂ ਕਰਵਾਈ ਜਾਂਦੇ ਹੋ ਨਾ?
ਕਰਾਈ ਜਾਂਦੇ ਰਹਿੰਦੇ ਸੀ ਬਹੁਤ ਜਦੋਂ ਆ ਇਹਦੀ ਸਰਵੈਂਟ ਦੀ ਮਸ਼ੀਨ ਹੈ, ਉਹ ਦੋ ਮੇਰੀਆਂ ਨੇ, ਉਹਦੇ ਆਪਣੇ ਡਸਟਿੰਗ ਵਾਲੇ।
ਹਾਂ ਹਾਂ, ਫਿਰ ਉਹੀ ਨਾ ਰੈਨੋਵੇਟ ਕਰਵਾਉਂਦੇ। ਚਲੋ ਠੀਕ ਹੈ, ਕਰ ਲੈਂਦੇ।
ਹਾਂ,
ਠੀਕ ਹੈ, ਠੀਕ ਹੈ।
ਚਲੋ ਵਧੀਆ ਵਧੀਆ ਵਧੀਆ।
ਹਾਂਜੀ ਹਾਂਜੀ।
ਨਹੀਂ, ਐ ਨਹੀਂ ਹੈਗਾ ਜਿਵੇਂ ਸ਼ਹਿਰਾਂ 'ਚ, ਸ਼ਹਿਰਾਂ 'ਚ ਜਿਵੇਂ ਛੋਟੇ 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 ਸਫਾਈ ਨਹੀਂ ਕਰਦਾ ਤੇ ਗਿਆ ਕਰੋ ਜਾਂ ਸਫਾਈ ਕਰਿਆ ਕਰ।
ਇਹਦਾ ਰੂਮ ਵੀ ਵੱਡਾ ਸਾਰਾ ਦਿਖਾ ਦਿੰਦੀ ਹਾਂ, ਵੈਸੇ ਸਫਾਈ ਨਹੀਂ ਕਰਦਾ। ਆਹ ਉਧਰੋਂ ਖੁੱਲ੍ਹਾ ਹੋਣਾ।
ਲੈ, ਇਹਨੂੰ ਸਾਂਭ ਕੇ ਰੱਖੋ ਯਾਰ ਤੁਸੀਂ ਭਾਜੀ।
ਬਹੁਤ ਸਾਰੀਆਂ ਸੀਗੀਆਂ, ਮੈਂ ਕਿਹਾ ਇਹਨਾਂ ਨੂੰ ਕੁਝ ਕਰਦੇ ਹੁਣ ਉਤਰ ਨਹੀਂ ਰਹੀਆਂ ਉਸ ਤੋਂ।
ਹਾਂ, ਪੁਰਾਣੀਆਂ ਯਾਦਾਂ।
ਇਹ ਤਾਂ ਗੁਰਦਾਸ ਮਾਨ ਸਾਹਿਬ ਲੱਗ ਰਹੇ ਨੇ।
ਹਾਂ ਬਿਲਕੁਲ ਸਹੀ ਗੱਲ ਹੈ। ਗੇਟ ਸੀ ਵਿੱਚੋਂ ਇਹ ਕੋਨੇ ਤੋਂ ਨਾ, ਫਿਰ ਉਹ ਚਲੇ ਗਏ ਸਾਰੇ ਬੰਦ ਕਰਾ ਕੇ ਅਸੀਂ।
ਠੀਕ ਠੀਕ ਹੈ, ਠੀਕ ਹੈ, ਉਧਰੋਂ ਹਾਂ
ਹੂੰ।
ਹਾਂ
ਲਿਆ ਜਾਏਗਾ।
ਆਹ ਕਿਚਨ ਹੈ।
ਆਜੋ ਆਜੋ।
ਓਕੇ, ਠੀਕ ਹੈ।
ਇੱਥੇ ਮੈਂ ਬਣਾਉਂਦੀ ਕੁਛ ਨਹੀਂ, ਖਾਂਦੀ ਹੀ ਆ।
ਆ ਦੇਖ ਲਓ, ਕਹਿੰਦੇ ਬਣਾਉਂਦੀ ਮੈਂ ਕੁਛ ਨਹੀਂ, ਬਸ ਖਾ ਆਰਡਰ ਦੇਣਾ ਹੈ ਨਾ।
ਹਾਂ
ਹਾਂ, ਉਹ ਅਮਨ ਵਾਲੀ ਗੱਲ, ਅਮਨ ਕਹਿੰਦੀ ਇੱਕ ਨਾ ਸਰਵੈਂਟ।
ਆ ਤੁਹਾਨੂੰ ਤਾਜ ਨੇ ਭੇਜਿਆ।
ਯਾਰ ਆਹ ਕੰਮ ਨਾ
ਨਹੀਂ।
ਤਾਜ ਨੇ ਜਾਣਾ ਇਹਨਾਂ ਨੇ।
ਕਰਿਆ ਕਰੋ। ਓ ਯਾਰ, ਮੈਂ ਨਾ ਫਿਰ ਆ ਗੁੱਸਾ ਚੜਦਾ ਯਾਰ, ਐਵੇਂ ਪਿਆਰ ਘਟਦਾ ਹੈ।
ਪਲੀਜ਼ ਨਹੀਂ ਨਹੀਂ ਵੱਧਦਾ
ਮੇਰੀ ਗੱਲ ਸੁਣੋ, ਲੈਣ ਦੇਣ ਨਾਲ ਪਿਆਰ ਘਟਦਾ, ਜੇ ਆਪਾਂ ਐਂ ਹੀ ਪਿਆਰ ਕਰੀਏ ਪਿਆਰ ਵੱਧਦਾ ਹੈ।
ਨਹੀਂ ਨਹੀਂ ਕੋਈ ਨਾ ਕੋਈ ਨਾ, ਕੁਛ ਵੀ ਨਹੀਂ ਹੈ। ਇੰਨਾ ਅੱਛਾ ਲੱਗ ਰਿਹਾ, ਪਤਾ ਨਹੀਂ ਕੀ ਮਿਲ ਗਿਆ।
ਤੁਸੀਂ ਸਾਨੂੰ
ਓ
ਸੱਚੀ ਇੰਨਾ ਅੱਛਾ ਲੱਗਿਆ। ਹਾਂ
ਨਹੀਂ ਨਹੀਂ ਯਾਰ, ਇੰਨਾ ਉਹ ਨਾ ਕਰਿਆ ਕਰੋ।
ਹਾਂ ਕੁਛ ਨਹੀਂ ਹੈ।
ਇੰਨੇ ਸੋਹਣੇ ਤੁਸੀਂ ਸੂਟ ਭੇਜੇ ਹੈ, ਤੇ ਐ ਹੋਰ ਕੀ ਚਾਹੀਦਾ?
ਨਹੀਂ ਨਹੀਂ ਕੁਛ ਨਹੀਂ ਹੈ ਸੂਟ। ਹਾਂ ਆ ਕੋਈ ਇਹ ਪਿਆਰ ਨਹੀਂ ਦੇ ਰਹੀ ਹੈ
ਇੰਨਾ ਪਿਆਰ ਬਹੁਤ ਹੈ, ਬਹੁਤ ਪਿਆਰ ਪਿਆਰ।
ਹੁਣ ਫਟਾਫਟ ਮੰਮੀ ਮੈਂ ਮੈਂ ਭੇਜ ਰਹੀ ਹਾਂ ਭੇਜ ਰਹੀ ਹਾਂ।
ਹਾਏ, ਉਹ ਆਪ ਨਹੀਂ ਆਈ ਵਿਚਾਰੀ।
ਹਾਂ ਕਹਿੰਦੀ ਮੈਂ ਨੈਕਸਟ ਟਾਈਮ ਮਿਲੂੰਗੀ। ਚਲੋ ਕੋਈ ਨਾ,
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ
ਆਂਦੇ ਹੋਏ ਤਾਂ ਨਹੀਂ ਆਣਗੇ ਪਰਸੋਂ ਤੱਕ?
ਉਹ ਜੇ ਬੁਲਾ ਲਾਂਗੇ ਤਾਂ ਆ ਜਾਊਗੀ।
ਪਰਸੋਂ ਜੇ ਇੱਧਰ ਲੱਗਿਆ ਚੱਕਰ ਤਾਂ ਹੀ ਆਵਾਂਗੇ।
ਹਾਂ ਹਾਂ ਜ਼ਰੂਰ ਪੱਕਾ
ਹੂੰ
ਹਾਏ, ਬਾਹਰ ਵਾਕਈ ਠੰਡਾ ਯਾਰ ਅੰਦਰ,
ਹੈ ਨਾ।
ਬਹੁਤ ਜ਼ਿਆਦਾ।
ਹਾਂ ਕਿੰਨਾ ਨਿੱਘਾ ਹੈ ਹੀਟਰ ਅੰਦਰ।
ਇਹ ਅੰਦਰ ਅੰਦਰ ਬਹੁਤ ਗਰਮ ਆ। ਹਾਏ ਯਾਰ, ਤੁਸੀਂ ਗਿਫਟ ਗੁਫਟ ਤਾਂ ਨਾ ਕਰਿਆ ਕਰੋ ਭੈਣੇ, ਰੱਬ ਦਾ ਵਾਸਤਾ ਨਾ ਕਰਿਆ ਕਰੋ।
ਚੁੱਪ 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 ਚੁੱਪ, ਕੁਝ ਵੀ ਨਹੀਂ ਦਿੱਤਾ ਯਾਰ ਮੈਂ ਤਾਂ।
ਕੀ ਦਿੱ-
ਅਰੇ ਇੰਨੀ ਫਟਾਫਟ ਫਟਾਫਟ ਸਾਰਾ ਕੁਝ ਹੋ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਹੋਰ ਕੀ, ਇਹ ਹੋਰ ਕੀ ਹੋਣਾ ਸੀ?
ਹਾਂ।
ਹੈਗੀ ਪਿੱਛੇ ਜਗ੍ਹਾ ਕਿ ਅੱਗੇ ਰੱਖਣਾ ਪੈਣਾ?
ਰੋਟੀ ਰੋਟੀ ਖਾਂਦੇ ਆਪਾਂ ਬਹਿ ਕੇ ਆਰਾਮ ਨਾਲ।
ਅਰੇ ਬਸ ਹੁਣ ਢਿੱਡ ਭਰ ਗਿਆ, ਹੁਣ ਨੀ ਰੋਟੀ ਖਾਣੀ।
ਨਹੀਂ
ਤੇ ਹੈਗਾ ਸਾਡੀ ਢਿੱਲੋਂ ਦੀਦੀ ਦਾ ਘਰ, ਤੇ ਬਿਲਕੁਲ ਮੇਨ ਰੋਡ ਤੇ ਘਰ ਹੈ ਢਿੱਲੋਂ ਦੀਦੀ ਦਾ, ਕੋਈ ਔਖਾ ਨਹੀਂ ਲੱਭਣਾ। ਬਿਲਕੁਲ ਸਾਹਮਣੇ ਸਾਹਮਣੇ ਪੈਟਰੋਲ ਪੰਪ ਆ, ਅੱਛਾ ਗੁਰਦੁਆਰਾ ਸਾਹਿਬ ਉਹੀ ਹੈ ਨਾ।
ਬਾਹਰ ਜਾ ਕੇ। ਹੂੰ।
ਇੱਧਰ ਵੀ ਗੁਰਦੁਆਰਾ ਸਾਹਮਣੇ ਵੀ ਹੈ, ਬਾਬਾ ਦੀਪ ਸਿੰਘ ਆਹ ਵਾਲਾ ਹੈ।
ਬਹੁਤ ਸੋਹਣੀ ਜਗ੍ਹਾ ਤੇ ਬੈਠੇ ਹੋ ਤੁਸੀਂ
ਅੱਛਾ, ਉਹ ਉਹ
ਹਾਂ
ਹਨਾ। ਹਾਂ, ਪਿੱਛੇ ਹੀ ਰੱਖ ਦੋ, ਕੋਈ ਗੱਲ ਨਹੀਂ, ਪਿੱਛੇ ਰੱਖ
ਖਾਣੇ
ਇਹਨਾਂ ਦਾ ਰੱਖ
ਦੋ।
ਪਿੱਛੇ ਆਉਣਾ ਨਹੀਂ।
ਐ ਪਿੱਛੇ ਰੱਖ ਦੋ ਯਾਰ।
ਕੋਈ ਗੱਲ ਨਹੀਂ, ਇੱਥੇ ਐਡਜਸਟਮੈਂਟ ਹੋ ਜੂਗੀ।
ਅਸੀਂ ਫੜ ਲਾਂਗੇ ਪਿੱਛੇ।
ਕੋਈ ਨਾ ਰੱਖੋ ਦੋ ਦੋ।
ਆਹ ਚੀਜ਼ਾਂ ਫੜਾ ਦਿਓ ਜਿਹੜੀ ਆਹ ਚੀਜ਼ਾਂ ਨੇ।
ਹਾਂ, ਆਹ ਰੱਖ ਲਓ,
ਆਹ ਲਿਆਂਦਾ ਜੀ, ਦੇਖੋ ਥੋੜਾ ਜਿਹਾ ਕੱਢਣਾ ਪੈਣਾ।
ਕੋਈ ਚੱਕਰ ਨਹੀਂ। ਦਿਲ ਨਹੀਂ ਕਰਦਾ ਜਾਣ ਨੂੰ, ਜੀ ਕਰਦਾ ਨਹੀਂ।
ਨਾ ਨਾ ਕਰਿਓ ਪਲੀਜ਼, ਮੈਨੂੰ ਕੁਝ ਹੋ ਜੂ ਫਿਰ। ਨਹੀਂ ਤੈਨੂੰ ਮੇਰੀ ਕਸਮ ਹੈ।
ਹਾਏ ਯਾਰ, ਉਹ ਥੋੜਾ ਹੋ ਗਿਆ ਯਾਰ।
ਨਹੀਂ ਇਹ ਬੱਚੇ ਹੈ ਮੇਰੇ, ਮੇਰੇ ਬੱਚੇ ਹੈ ਛੋਟੇ ਛੋਟੇ।
ਆਂਟੀ, ਮੇਰੀ ਗੱਲ ਸੁਣੋ,
ਨਹੀਂ
ਮੈਂ ਕਿਹੜੇ ਬੱਚੇ ਨੂੰ ਦਵਾਂ?
ਮੇਰੀ ਗੱਲ ਸੁਣੋ, ਦੁਬਾਰਾ
ਨਹੀਂ
ਉਹ ਗਿਫਟ ਦੇ ਤੇ ਦਿੱਤਾ ਤੁਸੀਂ।
ਆਵਾਂਗੇ ਬਾਅਦ ਚ। ਉਹ ਗਿਫਟ ਦੇ ਤੇ ਨਾ ਮੈਂ।
ਇਹਦਾ ਪਤਾ ਕੀ ਲੈਣਾ? ਚਾਕਲੇਟ ਲੈਣੀ ਹੈ ਮੇਰੇ ਵੱਲੋਂ।
ਨਹੀਂ, ਮੈਂ ਕਿਹੜੇ ਬੱਚੇ ਨੂੰ ਦਵਾਂ? ਮੈਂ ਕਿਹੜੇ ਬੱਚੇ ਨੂੰ ਦਵਾਂ?
ਹਾਂ
ਚਲੋ ਤੁਸੀਂ ਤੁਹਾਡੇ ਕੋਲ ਆਇਓ ਫਿਰ।
ਨਹੀਂ ਬਹੁਤ ਵਧੀਆ ਲੱਗੇ।
ਬਹੁਤ ਵਧੀਆ ਲੱਗਿਆ ਸਾਨੂੰ ਵੀ, ਬਹੁਤ ਵਧੀਆ ਲੱਗਿਆ। ਓਕੇ, ਤਾਜ ਰਹਿ ਗਈ ਵਿਚਾਰੀ, ਤਾਜ ਰਹਿ ਗਈ ਮਿਲਣ ਨੂੰ।
ਓਕੇ ਬੇਟਾ ਬਾਏ। ਹਾਂ ਓਕੇ ਰਾਜੇ,
ਚਲੋ ਬੈਠੋ ਬੱਚੇ ਦੋਨੋਂ।
ਬਾਏ।
ਚਮਨ
ਗॉड ਬਲੈਸ you ਬੇਟਾ।
ਬੰਦ ਕਰ ਦੇ, ਪਾਪਾ ਨੇ ਟਾਰਜ਼ਨ ਬਣਾਣੀ ਹੈ, ਪਾਪਾ ਨੇ ਟਾਰਜ਼ਨ ਬਣਾਣੀ ਹੈ।
ਹੁਣ ਆਪਾਂ ਇੱਧਰੋਂ ਹੋ ਕੇ ਜਾਣਾ।
ਨਹੀਂ, ਇੱਧਰ ਹੀ ਲੰਘਾਂਗੇ, ਪਤਾ ਨਹੀਂ ਕਿੱਧਰੋਂ ਜਾਣਾ।
ਮੈਂ ਕਿਹਾ ਤੂੰ ਅੱਗੇ ਲਾ ਲਾ ਨਾ।
ਖੜ ਜਾਓ, ਪੁੱਛ ਲੈਣ ਦੋ ਕਿੱਧਰ ਜਾਣਾ, ਮੈਨੂੰ ਤਾਂ ਪਤਾ ਨਹੀਂ ਹੁਣ।
ਹਾਂ ਹਾਂ ਹਾਂ, ਮੈਂ ਉਹਨਾਂ ਨੂੰ ਮਾੜਾ ਪੁੱਛਿਆ, ਫੋਨ ਤੇ ਪੁੱਛਿਆ।
ਕਿੱਧਰੋਂ ਜਾਣਾ? ਕਿੱਧਰੋਂ ਜਾਣਾ? ਉਹ ਨਾਲ ਜਾਂਦੇ।
ਦੀਦੀ ਆ ਪਕੜੀ।
ਰਹਿਣ ਦੋ, ਕਹਿੰਦੇ ਲੰਘ ਜਾਂਗੇ। ਰਹਿਣ ਦੋ, ਕੋ ਲੰਘ ਜਾਂਗੇ, ਐਕਸਪੀਰੀਅੰਸ ਕਰਾਂਗੇ ਯਾਰ ਨਵਾਂ ਨਵਾਂ।
ਚਲੋ ਰਹਿਣ ਦੇ। ਹਾਂ ਹਾਂ, ਨਹੀਂ, ਤੁਸੀਂ ਗੂਗਲ ਤੇ ਦੇਖ ਲਓ ਨਾ।
ਹਾਂ, ਗੂਗਲ ਤੇ ਦੇਖ ਲਾਂਗੇ, ਰਹਿਣ ਤੋਂ ਮਨਾ ਕਰ ਦੋ।
ਹਾਂ ਹਾਂ ਹਾਂ, ਚਲੋ ਅਮਨ ਦੀ ਗੱਡੀ ਕੋ ਫੋਟੋ ਕਰਾਈਏ।
ਉਹ ਫੋਟੋ ਕਰੋ ਅਵਤਾਰ, ਰੁਕੋ, ਮੈਨੂੰ ਲੱਗਦਾ ਇੰਨਾ ਕੁ ਤਾਂ।
ਆ ਜਾ। ਬਾਏ।
ਦੇਖੋ, ਬਿਲਕੁਲ ਮੇਨ ਰੋਡ ਤੇ ਘਰ ਹੈ ਆਪਣਾ, ਕੋਈ ਔਖਾ ਨਹੀਂ ਹੈ। ਮਤਲਬ ਜੇ ਮੰਨ ਲਓ ਸਟੇਸ਼ਨ ਤੋਂ ਅਸੀਂ ਓਲਾ ਕੈਬ ਕਰਵਾਉਂਦੇ ਹਾਂ ਜਾਂ ਆਟੋ ਕਰਵਾਉਂਦੇ ਹਾਂ, ਉੱਥੇ ਕਹੀਏ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ, ਸਿੱਧਾ ਜਾਣਾ
ਆਰਾਮ ਨਾਲ ਮਾਡਲ ਟਾਊਨ।
ਨਾ। ਮੈਨੂੰ ਤਾਂ ਸਾਰਾ ਪਤਾ ਲੱਗ ਗਿਆ, ਸਿੱਧਾ ਰਸਤਾ।
ਆ ਕੈਮਿਸਟ ਸ਼ਾਪ ਨਾਲ ਹੈ ਸਾਡੇ, ਡਾਕਟਰ ਰਹਿੰਦੇ ਇੱਥੇ ਬਹੁਤ ਸਾਰੇ।
ਠੀਕ ਹੈ, ਓਕੇ ਓਕੇ, ਚਲੋ ਚਲੀਏ।
ਹਾਂਜੀ ਹਾਂਜੀ, ਓਕੇ ਜੀ, ਬੈਠੋ।
ਚਲੋ ਠੀਕ ਹੈ, Bye bye.
ਹਾਂ, ਠੀਕ ਠਾਕ, ਚੱਲਿਓ ਵੀ।
ਹਾਂ, ਬਾਏ।
ਫੋਨ ਕਰਿਓ ਪਹੁੰਚ ਕੇ ਨਾ।
ਓਕੇ,
ਹਾਂ, ਓਕੇ ਬੇਟਾ,
ਸਤਿ ਸ਼੍ਰੀ ਅਕਾਲ ਦੀਦੀ।
ਓਕੇ।
ਮੈਂ ਉਧਰ ਬੈਠਦੀ ਹਾਂ।
ਅੱਛਾ, ਠੀਕ ਹੈ, ਠੀਕ ਹੈ।
ਹਾਂ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਓਕੇ।